ਕਿਸਾਨ, ਮਜ਼ਦੂਰ, ਨੌਜਵਾਨ, ਸਾਰਿਆਂ ਨੂੰ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਕਾਰ ਦੇ ਕੰਨ ਸੁਣ ਰਹੇ ਆ, ਤੁਹਾਨੂੰ ਦੇਖ ਰਹੇ ਆ। ਜੇ ਸਾਡੀ ਸਟੇਜ ਦਾ ਜਾਬਤਾ ਵਧੀਆ ਹੋਵੇ, ਜੇ ਇਹ ਸਟੇਜ ਤੁਹਾਨੂੰ ਕਹਿੰਦੀ ਆ ਵੀ ਆ ਕੇ ਪੰਡਾਲ 'ਚ ਬਹਿ ਜਾਓ, ਜੇ ਤੁਸੀਂ ਬੈਠ ਜਾਂਦੇ ਜੇ ਤੇ ਸਰਕਾਰ ਨੂੰ ਇਹ ਸੰਦੇਸ਼ ਜਾਂਦਾ ਵੀ ਇਹ ਡਿਸਪਲਿਨ ਵਾਲੇ ਲੋਕ ਨੇ, ਇਹ ਆਪਣੇ ਆਗੂਆਂ ਦਾ ਜਾਬਤਾ ਮੰਨਦੇ ਨੇ। ਤੁਸੀਂ ਨਾ ਵੀ ਸਾਡੀ ਗੱਲ ਮੰਨੋ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਪਰ ਸਰਕਾਰ ਕੋਲ ਇਹ ਸੁਨੇਹਾ ਜਾਂਦਾ ਵੀ ਇਹਨਾਂ ਆਗੂਆਂ ਦੇ ਵੱਸ 'ਚ ਇਹ ਜਨਤਾ ਹੈ ਨਹੀਂਗੀ, ਇਹ ਇਹਨਾਂ ਆਗੂਆਂ ਦਾ ਆਖਾ ਨਹੀਂ ਮੰਨਦੀ। ਮੈਂ ਤੁਹਾਨੂੰ ਅੱਧੇ ਮਿੰਟ ਪਹਿਲੋਂ ਅਪੀਲ ਕੀਤੀ ਵੀ ਮਾਤਾਵਾਂ ਭੈਣਾਂ ਸਾਰੀਆਂ ਪੰਡਾਲ 'ਚ ਆ ਜਾਓ, ਔਰ ਆਹ ਪੰਡਾਲ ਭਰ ਗਿਆ ਹੈਗਾ ਵਾ। 10-10 ਮਿੰਟ ਬੇਨਤੀ ਕਰਨੀ ਆ, ਜਿੱਥੇ ਵੀ ਮਾਤਾਵਾਂ ਭੈਣਾਂ ਨੇ, ਪਰਲੇ ਬੰਨੇ ਬਾਰਡਰ ਦੇਖ ਰਹੀਆਂ ਨੇ, ਇੱਧਰ ਗਈਆਂ ਨੇ, ਸਾਰੀਆਂ ਨੂੰ ਬੇਨਤੀ ਆ ਪੰਡਾਲ ਦੇ ਵਿੱਚ ਆ ਕੇ ਸੱਜ ਜਾਓ। ਮੈਂ ਤੁਹਾਡੇ ਨਾਲ 10 ਮਿੰਟ ਬਹੁਤ ਜ਼ਰੂਰੀ ਵਿਚਾਰ ਚਰਚਾ ਇਸ ਮੋਰਚੇ ਦੀ ਕਰਨੀ ਹੈਗੀ ਆ। ਇੱਕ ਮਾਨ ਬੱਸ ਜੁਗਰਾਜ ਸਿੰਘ, ਪਿੰਡ ਅਠਲਾ ਵਾ ਮੇਰੇ ਖਿਆਲ, ਜ਼ਿਲ੍ਹਾ ਮਾਨਸਾ। ਉਹ ਠੀਕ ਆ ਜੀ। ਉਹ ਕਹਿੰਦੇ ਵੀ ਬਾਈ ਅਸੀਂ ਇਸ ਮੋਰਚੇ ਲਈ ਫ੍ਰੀ ਬੱਸ ਸੇਵਾ ਦਵਾਂਗੇ ਬਾਈ, ਉਹਨਾਂ ਦਾ ਧੰਨਵਾਦ ਹੈ ਬਾਈ। ਸੋ ਅੱਜ ਅਸੀਂ ਔਰਤਾਂ ਦਾ ਦਿਹਾੜਾ ਮਨਾਇਆ ਵਾ, ਉਹ ਵੂਮਨ ਵਰਕਿੰਗ ਡੇ ਆ। ਅੱਜ ਵੀ ਕੁਝ ਗੱਲਾਂ ਰਹਿੰਦੀਆਂ ਨੇ ਜਿਹੜੀਆਂ ਔਰਤਾਂ ਵਾਸਤੇ ਜ਼ਰੂਰੀ ਹੈਗੀਆਂ ਨੇ। ਜੇ ਅਸੀਂ ਇਸ ਦੇਸ਼ ਨੂੰ ਦੇਖੀਏ ਤਾਂ ਜੇ ਸਾਰੇ ਸੰਸਾਰ ਵਿੱਚ ਬਾਲ ਵਿਆਹ ਹੁੰਦੇ ਆ ਤਾਂ ਉਹਦਾ 40% ਹਿੱਸਾ ਸਾਡੇ ਹਿੱਸੇ ਆ ਰਿਹਾ, ਇਸ ਦੇਸ਼ ਦੇ ਹਿੱਸੇ ਆ ਰਿਹਾ। ਅੱਜ ਵੀ ਔਰਤ ਨਾਲ ਜਿਹੜੀ ਜਿਨਸੀ ਜ਼ਿਆਦਤੀ ਹੁੰਦੀ ਆ, ਅਸੀਂ ਮੋਰਲਿਆਂ 'ਚ ਜਾਂਦੇ ਆ ਬਹੁਤ ਸਾਰੇ ਸੂਬਿਆਂ ਦੇ ਵਿੱਚ, ਅੱਜ ਵੀ ਔਰਤ ਜਿਹੜੀਆਂ ਸਾਡੀਆਂ ਜਗੀਰੂ ਕਦਰਾਂ ਕੀਮਤਾਂ ਨੇ, ਮਰਦ ਪ੍ਰਧਾਨ ਸਮਾਜ ਆ, ਉਹਦੇ ਵਿੱਚ ਉਹਨੂੰ ਬਰਾਬਰੀ ਨਹੀਂ ਮਿਲ ਰਹੀ ਹੈਗੀ। ਅੱਜ ਵੀ ਜੇ 18 ਸਾਲ ਤੋਂ ਪਹਿਲੋਂ ਜਾਂ 18 ਸਾਲ ਦੇ ਨੇੜੇ ਔਰਤ ਬੱਚਾ ਪੈਦਾ ਕਰ ਰਹੀ ਆ ਤਾਂ ਭਾਰਤ ਬਹੁਤ ਸਾਰੇ ਦੇਸ਼ਾਂ ਵਿੱਚੋਂ ਚੰਗੀ ਕਤਾਰ ਚ ਆ ਰਿਹਾ ਹੈਗਾ।
ਅੱਜ ਵੀ ਔਰਤ ਭਾਵੇਂ ਹਰੇਕ ਸ਼ੋਬੇ ਦੇ ਵਿੱਚ ਚਲੇ ਗਈ ਆ, ਪਰ ਬਹੁਤ ਸਾਰੇ ਸ਼ੋਬਿਆਂ ਦੇ ਵਿੱਚ ਉਹਨੂੰ ਬਰਾਬਰੀ ਮਿਲਣੀ ਬਾਕੀ ਹੈਗੀ ਆ। ਇਹ ਜ਼ਰੂਰੀ ਆ ਵੀ ਸਾਡੇ ਮੁੰਡਿਆਂ ਨਾਲੋਂ ਔਰਤ 3 ਗੁਣਾ ਵੱਧ ਜਿਹੜੀ ਪੜ੍ਹਾਈ ਦੇ ਵਿੱਚ ਨੰਬਰ ਵੱਧ ਲੈ ਰਹੀ ਹੈਗੀ ਆ। ਪਰ ਇਹਦੇ ਬਾਵਜੂਦ ਭਾਵੇਂ ਔਰਤ ਮੁੰਡੇ ਤੇ ਕੁੜੀ ਦਾ ਪਾੜਾ ਘਟਿਆ ਹੈਗਾ, ਪਰ ਫਿਰ ਵੀ ਜਿਹੜੀ ਧਰਤੀ ਤੇ ਅਸੀਂ ਜੀ ਰਹੇ ਹਾਂ, ਗੁਰੂਆਂ ਦੀ ਧਰਤੀ ਤੇ, 1000 ਕੁੜੀ ਮਗਰ ਸਾਡੀ 900 ਗਿਣਤੀ ਆ, ਔਰ ਦੇਸ਼ ਦੀ ਜਿਹੜੀ ਗਿਣਤੀ ਆ ਉਹ 940 ਹੈਗੀ ਆ। ਤੋ ਔਰਤਾਂ ਨੂੰ ਬਰਾਬਰੀ ਤੇ ਲਿਆਉਣ ਲਈ, ਉਹਨਾਂ ਨੂੰ ਬਰਾਬਰ ਵਾਲਾ ਸਮਾਜ ਪੈਦਾ ਕਰਕੇ ਦੇਣ ਲਈ ਹਜੇ ਤਾਂ ਭਾਈ ਬਹੁਤ ਕੰਮ ਕਰਨਾ ਬਾਕੀ ਹੈਗਾ ਵਾ। ਔਰ ਆ ਜਿਹੜੇ ਹਾਕਮ ਰਾਜ ਕਰਦੇ ਨੇ ਸਾਡੇ ਤੇ, ਜਦੋਂ ਯੂਪੀ ਦੇ ਵਿੱਚ ਦਲਿਤ ਔਰਤਾਂ ਨਾਲ ਜਿਨਸੀ ਜ਼ਿਆਦਤੀ ਹੁੰਦੀ ਆ, ਭਾਜਪਾ ਦੇ ਵੱਡੇ ਲੀਡਰ ਕਹਿੰਦੇ ਆ ਵੀ ਸਵਰਨ ਜਾਤੀਆਂ ਦੇ ਮੁੰਡਿਆਂ ਦੇ ਖੂਨ ਗਰਮ ਹੁੰਦੇ ਆ। ਆ ਵੀ ਸ਼ਰਮਨਾਕ ਬਿਆਨ ਆਉਂਦੇ ਹੈਗੇ ਆ ਸਾਡੇ ਹਾਕਮਾਂ ਵੱਲੋਂ। ਇਹ ਤੋਂ ਗਾਹਾਂ ਜਿੱਥੇ ਵੀ ਜੰਗ ਲੱਗਦੀ ਆ, ਚਾਹੇ ਇਸਰਾਇਲ ਫਲਸਤੀਨ ਤੇ ਹਮਲਾ ਕਰ ਰਿਹਾ, ਸਭ ਤੋਂ ਵੱਧ ਨਿਸ਼ਾਨਾ ਔਰਤਾਂ ਹੋ ਰਹੀਆਂ ਹੈਗੀਆਂ। ਚਾਹੇ ਰਸ਼ੀਆ ਯੂਕਰੇਨ ਤੇ ਹਮਲਾ ਕਰ ਰਿਹਾ, ਉਹਦੇ ਵਿੱਚ ਵੀ ਔਰਤਾਂ ਸਭ ਤੋਂ ਵੱਧ ਨਿਸ਼ਾਨਾ ਹੁੰਦੀਆਂ। ਤੋ ਹਾਲੇ ਬਹੁਤ ਕੁਝ ਕਰਨਾ ਬਾਕੀ ਹੈਗਾ। ਅਸੀਂ ਛੋਟਾ ਜਿਹਾ ਯਤਨ ਕੀਤਾ ਅੱਜ ਵੀ ਇਹ ਕੌਮਾਂਤਰੀ ਵਰਕਿੰਗ ਡੇ ਵੂਮਨ ਦੇ ਦਿਨ ਦੇ ਵਿੱਚ ਅਸੀਂ ਇਸ ਮੋਰਚੇ ਵਿੱਚ ਆਪਣੀਆਂ ਮਾਵਾਂ, ਭੈਣਾਂ ਤੇ ਧੀਆਂ ਨੂੰ ਸੱਦਾ ਦਈਏ। ਔਰ ਅਸੀਂ ਇਹ ਸਮਝਿਆ ਸੀ ਵੀ ਇਹ ਮੋਰਚਾ ਜੇ ਜਿੱਤ ਤੱਕ ਲੈ ਕੇ ਜਾਣਾ ਤੇ ਉਸ ਮੋਰਚੇ ਵਿੱਚ ਔਰਤ ਦੀ ਭੂਮਿਕਾ ਕੀ ਹੋਵੇ। ਅੱਜ ਖੇਤੀ ਸੰਕਟ ਆ ਭਾਰਤ ਦੇ ਵਿੱਚ, ਖੇਤੀ ਸੰਕਟ ਦਾ ਸਭ ਤੋਂ ਵੱਧ ਸ਼ਿਕਾਰ ਔਰਤ ਹੈਗੀ ਆ। ਭਾਵੇਂ ਪੂਰੇ ਦੇਸ਼ ਵਿੱਚ ਖੇਤੀ ਘਾਟੇਮੰਦ ਦਾ ਕਿੱਤਾ ਹੋਣ ਕਰਕੇ ਖੁਦਕੁਸ਼ੀਆਂ ਹੋਈਆਂ ਪੂਰੇ ਦੇਸ਼ ਵਿੱਚ, ਔਰਤ ਨੇ ਸਭ ਤੋਂ ਘੱਟ ਖੁਦਕੁਸ਼ੀਆਂ ਕੀਤੀਆਂ ਹੈਗੀਆਂ। ਔਰ ਜਦੋਂ ਤੁਹਾਡੇ ਘਰ ਦਾ ਮੁਖੀਆ ਖੁਦਕੁਸ਼ੀ ਕਰ ਜਾਂਦਾ, ਉਦੋਂ ਸਭ ਤੋਂ ਵੱਧ ਜੇ ਕੋਈ ਪੀੜਾ ਸਹਿੰਦੀ ਆ ਤਾਂ ਸਾਡੀ ਮਾਂ ਭੈਣ ਸਹਿੰਦੀ ਆ। ਅਸੀਂ ਵੇਖਿਆ ਪੰਜਾਬ 'ਚ, ਖਾਸ ਕਰਕੇ ਮਾਲਵੇ ਦੇ ਖਿੱਤੇ 'ਚ, ਇੱਕ ਘਰਾਂ ਦੇ ਵਿੱਚ ਤਿੰਨ ਤਿੰਨ ਵਿਧਵਾਵਾਂ ਵੇਖੀਆਂ ਸੀ, ਕਰਜ਼ੇ ਕਰਕੇ ਖੁਦਕੁਸ਼ੀਆਂ ਕਰਕੇ ਸਾਡੇ ਵੀਰ। ਤੋ ਉਹਦਾ ਬੋਝ ਕਿਹਦੇ ਤੇ ਪੈ ਰਿਹਾ? ਔਰਤ ਤੇ ਪੈ ਰਿਹਾ। ਅੱਜ ਜੇ ਸਾਡੇ ਘਰਾਂ ਦੀ ਆਰਥਿਕ ਹਾਲਤ ਮਾੜੀ ਆ, ਅੱਜ ਜੇ ਨੌਜਵਾਨਾਂ ਨੂੰ ਨਸ਼ੇ ਵਿੱਚ ਲੈ ਕੇ ਗਈ ਆ ਸਰਕਾਰ, ਉਹਦਾ ਸਫਰ ਕੌਣ ਕਰਦੀ ਆ? ਔਰਤ ਕਰਦੀ ਹੈਗੀ ਆ। ਅਸੀਂ ਤੇ ਦੇਖਿਆ ਜਦੋਂ ਮਾਤਾਵਾਂ ਭੈਣਾਂ ਨਾਲ ਗੱਲ ਕਰੀਦੀ ਆ, ਆਂਦੀ ਆ ਘਰ ਵਾਲੇ ਦਾ ਨਾਂ ਲੈ ਕੇ ਵੀ ਰਾਣੇ ਦਾ ਬਾਪੂ ਆਂਦਾ ਵੀ ਐਰਕੀ ਆੜਤੀਏ ਨਾਲ ਹਿਸਾਬ ਕੀਤਾ ਵਾ, ਉਹ ਕਹਿੰਦਾ ਤੁਹਾਡਾ 5 ਲੱਖ ਰੁਪਈਆ ਟੁੱਟ ਗਿਆ। ਕਹਿੰਦੀ ਆ ਕੁੜੀ ਜਵਾਨ ਖਲੋਤੀ ਆ, ਆਂਦੀ ਰਾਤ ਨੀਂਦ ਨਹੀਂ ਆਉਂਦੀ ਵੀ ਅੱਗੇ ਆੜਤੀਆ ਕਹਿੰਦਾ ਵੀ ਤੁਹਾਡੇ ਪੈਸੇ ਟੁੱਟ ਗਏ ਆ ਤੇ ਇਹ ਕੁੜੀ ਕਿੱਦਾਂ ਵਿਆਹੁਣੀ ਹੈਗੀ ਆ। ਆਂਦੀ ਸਾਡੇ ਮੁੰਡਿਆਂ ਨੂੰ ਰੁਜ਼ਗਾਰ ਕੋਈ ਨਹੀਂ ਹੈਗਾ, ਇਹ ਫਿਕਰ ਆ ਵੀ ਮੁੰਡੇ ਗਾਂਹ ਕਿਵੇਂ ਵਿਆਹਾਂਗੇ। ਤੇ ਰਾਤ ਜਦੋਂ ਸਾਡੀਆਂ ਮਾਵਾਂ ਭੈਣਾਂ ਦੀ ਨੀਂਦ ਟੁੱਟ ਜਾਂਦੀ ਆ ਤੇ ਨੀਂਦ ਨਹੀਂ ਆਉਂਦੀ, ਉਹਦੇ ਪਿੱਛੇ ਖੇਤੀ ਦਾ ਸੰਕਟ ਹੈਗਾ। ਔਰਤ ਬਹੁਤ ਸਫਰ ਕਰ ਰਹੀ ਹੈਗੀ ਆ। ਅਸੀਂ ਦੇਖਿਆ ਚਾਹੇ ਬੈਂਕਾਂ ਵਾਲੇ ਹੋਣ ਚਾਹੇ ਸੂਦਖੋਰ ਹੋਣ, ਜਦੋਂ ਕਰਜ਼ੇ ਦੀ ਉਗਰਾਹੀ ਕਰਨ ਆਉਂਦੇ ਆ ਤੇ ਉਹਦਾ ਮੁਕਾਬਲਾ ਔਰਤਾਂ ਨੂੰ ਕਰਨਾ ਪੈਂਦਾ। ਬੰਦਾ ਤੇ ਨਿਕਲ ਜਾਂਦਾ ਘਰੋਂ ਤੇ ਉਹਨੂੰ ਅਬੇ ਤਬੇ ਕਰਕੇ ਹੋ ਜਾਂਦੇ ਹੈਗੇ ਆ। ਤੋ ਖੇਤੀ ਦੇ ਸੰਕਟ ਵਿੱਚ ਔਰਤ ਦੀ ਪੀੜਾ ਬਹੁਤ ਜ਼ਿਆਦਾ ਵਾ। ਤੋ ਇਸ ਕਰਕੇ ਅਸੀਂ ਇਹ ਫੈਸਲਾ ਕਰਕੇ ਵੀ ਔਰਤਾਂ ਨੂੰ ਕਿਵੇਂ ਵੱਧ ਤੋਂ ਵੱਧ ਸ਼ਾਮਲ ਕੀਤਾ ਜਾਵੇ। ਸਾਡਾ ਸਪਸ਼ਟ ਮੰਨਣਾ ਵਾ, ਜੇ ਇਹ ਅੰਦੋਲਨ ਜਿੱਤਣਾ ਵਾ ਤੇ ਆ ਮਾਵਾਂ ਭੈਣਾਂ ਨੇ ਅੰਦੋਲਨ ਜਿੱਤ ਕੇ ਦੇਣਾ ਵਾ। ਸਾਡੀ ਕੋਈ ਅੱਡ ਰਾਏ ਨਹੀਂ ਹੈ। ਜੇ ਮਾਵਾਂ ਭੈਣਾਂ ਨੇ ਇਹ ਅੰਦੋਲਨ ਦੀ ਵਾਗਡੋਰ ਆਪਣੇ ਹੱਥ 'ਚ ਲੈ ਲਈ ਔਰ ਅਸੀਂ ਲੀਡਰਸ਼ਿਪ ਵੱਲੋਂ ਤਿਆਰ ਹੈਗੇ ਆ ਵੀ ਇਸ ਮੋਰਚੇ ਦੀ ਕਮਾਂਡ ਔਰਤਾਂ ਨੂੰ ਦੇਣੀ ਚਾਹੀਦੀ ਆ। ਔਰ ਸਰਕਾਰ ਨੂੰ ਇਹ ਲੱਗਦਾ ਵੀ ਜਦੋਂ ਇੱਥੇ ਵਾਢੀ ਪੈ ਗਈ ਇਹ ਕਿਵੇਂ ਅੰਦੋਲਨ ਜਾਰੀ ਰੱਖਣਗੇ। ਸੋ ਸਾਨੂੰ ਅੱਜ ਤੋਂ ਤਹੱਈਆ ਕਰ ਲੈਣਾ ਚਾਹੀਦਾ, ਹਰ ਪਿੰਡ ਦੇ ਵਿੱਚ ਜਿੱਥੇ 10 ਵੀਰ ਆਉਣ 10 ਦਿਨ ਵਾਸਤੇ ਅੰਦੋਲਨ 'ਚ, ਉਦੋਂ ਬਾਅਦ 10 ਫੇਰ, ਉਦੋਂ ਬਾਅਦ 10 ਫੇਰ, ਉੱਥੇ ਹਰ ਜਥੇ ਦੇ ਨਾਲ 5 ਮਾਤਾਵਾਂ ਭੈਣਾਂ ਆਉਣੀਆਂ ਚਾਹੀਦੀਆਂ। 10 ਬਾਈ ਆਉਣ ਪਿੰਡਾਂ 'ਚੋਂ, 5 ਸਾਡੀਆਂ ਮਾਵਾਂ ਭੈਣਾਂ ਆਉਣ। ਔਰ ਜਦੋਂ ਅਪ੍ਰੈਲ 'ਚ ਵਾਢੀ ਪੈ ਜਾਵੇ, ਅਪ੍ਰੈਲ 1 ਤੋਂ ਲੈ ਕੇ ਤੇ 5 ਮਈ ਤੱਕ ਆ ਮਾਤਾਵਾਂ ਭੈਣਾਂ ਮੋਰਚੇ ਨੂੰ ਸਾਂਭਣ ਵੀ ਬਾਈ ਤੁਸੀਂ ਕੰਮ ਕਰ ਲਓ, ਅਸੀਂ ਮੋਰਚਾ ਸਾਂਭਾਂਗੀਆਂ। ਇਹ ਮਹੀਨੇ ਦੀ ਸਟੇ ਤੁਹਾਡੇ ਹੱਥ ਹੋਊਗੀ। ਇਹ ਭੈਣਾਂ ਨੂੰ ਪ੍ਰਵਾਨ ਆ, ਭੈਣਾਂ ਨੂੰ ਪ੍ਰਵਾਨ ਆ ਜੋ ਅਸੀਂ ਕਿਹਾ ਵਾ, ਇਹ ਡਿਊਟੀਆਂ ਸਾਂਭੋਗੀਆਂ? ਚਲੋ ਵਧੀਆ ਗੱਲ ਆ। ਇਹੀ ਕੰਮ ਅਸੀਂ ਝੋਨੇ ਦੇ ਲਵਾਈ 'ਚ ਕਰ ਲੈਣਾ। ਅੱਧੀ ਆਬਾਦੀ ਆ ਸਾਡੀ ਔਰਤ, ਕਿਸੇ ਵੀ ਸਰੀਰ ਦਾ ਅੱਧਾ ਹਿੱਸਾ ਅਧਰੰਗ ਹੋਵੇ, ਅੱਧੇ ਹਿੱਸੇ ਨਾਲ ਲੜਾਈ ਜਿੱਤੀ ਨਹੀਂ ਜਾਂਦੀ ਹੁੰਦੀ। ਅੱਧੀ ਆਬਾਦੀ ਜੇ ਅੰਦੋਲਨ 'ਚ ਆ ਗਈ, ਜੇ ਉਹਨੇ ਝੰਡਾ ਚੁੱਕ ਲਿਆ, ਫਿਰ ਅੰਦੋਲਨ ਅਸੀਂ ਜਿੱਤਾਂਗੇ, ਪੱਕਾ ਤੁਹਾਨੂੰ ਯਕੀਨ ਕਹਿੰਦੇ ਆ। ਇਸ ਕਰਕੇ ਮੰਗਾਂ ਭਾਵੇਂ ਵੱਡੀਆਂ ਵਾ, ਭਾਵੇਂ ਕਿੰਨੀਆਂ ਵੀ ਵੱਡੀਆਂ, ਭਾਵੇਂ WTO ਨਾਲ ਟਕਰਾਉਂਦੀਆਂ ਹੈਗੀਆਂ, ਇਹਦਾ ਮਤਲਬ ਇਹ ਨਹੀਂ ਵੀ ਮੰਗਾਂ ਪ੍ਰਾਪਤ ਕੀਤੀਆਂ ਨਹੀਂ ਜਾ ਸਕਦੀਆਂ, ਹੋ ਸਕਦੀਆਂ। ਪਰ ਮੈਂ ਮਾਤਾਵਾਂ ਭੈਣਾਂ ਨੂੰ ਕਹਿਣਾ, ਇਹ ਸਵਾਲ ਨਾ ਕਰਿਓ ਵੀ ਕਦੋਂ ਜਿੱਤ ਲਾਂਗੇ ਇਹ ਮੋਰਚਾ। ਇਹ ਮੋਰਚਾ ਜਿੱਤਿਆ ਤਾਂ ਜਾ ਸਕਦਾ, ਇਹ ਸਵਾਲ ਨਹੀਂ ਹੋਣਾ ਚਾਹੀਦਾ ਵੀ ਕਦੋਂ ਜਿੱਤਿਆ ਜਾਊਗਾ। ਇਹ ਦੇਸ਼ ਦੇ ਹਾਕਮ ਤੈਅ ਕਰਨਗੇ ਵੀ ਕਦੋਂ ਇਹ ਮੋਰਚੇ ਨੂੰ ਉਹ ਸਮਾਪਤ ਕਰਨਾ ਚਾਹੁੰਦੇ। ਜਿੰਨਾ ਚਿਰ ਉਹ ਸਾਡੀਆਂ ਮੰਗਾਂ ਨੂੰ ਕੋਈ ਠੋਸ ਹੱਲ ਨਹੀਂ ਕੱਢਦੇ, ਉਦੋਂ ਤੱਕ ਸੰਘਰਸ਼ ਦੇ ਵਿੱਚ ਰਹਾਂਗੇ। ਦੂਸਰੀ ਬੇਨਤੀ, ਇਹ ਦੇਸ਼ ਲੈਵਲ ਦਾ ਅੰਦੋਲਨ ਬਣ ਗਿਆ ਔਰ ਅਗਲਾ ਸੱਦਾ ਸਾਡਾ ਰੇਲ ਰੋਕੋ ਅੰਦੋਲਨ ਦਾ ਬੜਾ 10 ਤਰੀਕ ਨੂੰ ਹੋਣਾ। ਔਰ ਜਿੱਥੇ ਜਿੱਥੇ ਵੀ ਸਾਡੇ 22 ਜ਼ਿਲ੍ਹਿਆਂ 'ਚ, ਪੰਜਾਬ 'ਚ, ਹਰਿਆਣੇ 'ਚ ਪ੍ਰੋਗਰਾਮ ਬਣਨ, ਉੱਥੇ ਮਾਤਾਵਾਂ ਭੈਣਾਂ 10 ਨੂੰ ਐਤਵਾਰ ਆ, ਐਦਾਂ ਹੀ ਜਥੇ ਲੈ ਕੇ ਰੇਲਾਂ ਦੀਆਂ ਪਟੜੀਆਂ ਤੇ ਵੀ ਬਹਿ ਜਾਣ। 12 ਵਜੇ ਜਾਣਾ ਤੇ 4 ਵਜੇ ਸਮਾਪਤੀ ਹੈਗੀ ਆ। ਅਗਲਾ ਐਲਾਨ ਦੇਸ਼ ਭਰ ਦੇ ਵਿੱਚ ਸਾਡਾ ਰੇਲ ਪਟੜੀਆਂ ਜਾਮ ਕਰਨ ਦਾ ਹੈਗਾ ਵਾ। ਔਰ ਇਹ ਅੰਦੋਲਨ ਜਿੰਨਾ ਲੰਮਾ ਜਾਊਗਾ, ਕਈ ਆਂਦੇ ਜਾਬਤਾ ਲੱਗ ਜੂਗਾ। ਇਹ ਬਹੁਤ ਜ਼ਰੂਰੀ ਤੁਹਾਡੇ ਨਾਲ ਗੱਲ ਕਰਨ ਵਾਲੀ। ਜਦੋਂ ਅਸੀਂ 13 ਫਰਵਰੀ ਨੂੰ ਆ ਰਹੇ ਸੀ, ਜਿਹੜੀਆਂ ਸਾਡੀਆਂ ਮੰਗਾਂ ਸੀ, ਇਹ ਸਾਡੇ ਵੀ ਜਾਇਜ਼ੇ ਸੀ ਵੀ ਇਹ 40 ਦਿਨਾਂ ਦੇ ਵਿੱਚ ਮੋਰਚਾ ਜਿੱਤਿਆ ਜਾਣ ਵਾਲਾ ਨਹੀਂ ਹੈਗਾ। ਸੋ ਲੱਗ ਜੇ ਜਾਬਤਾ, ਸਾਨੂੰ ਕੀ ਫਰਕ ਪੈਂਦਾ ਹੈਗਾ। ਪਹਿਲੀ ਵਾਰ ਹੋਊਗਾ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਹ ਪਹਿਲਾ ਅੰਦੋਲਨ ਹੋਊਗਾ, ਦਿੱਲੀ ਦੇ ਹਾਕਮ ਦੇਸ਼ ਦੀਆਂ ਇਲੈਕਸ਼ਨਾਂ ਲੜਨਗੇ ਤਾਂ ਵਿੱਚ ਇਹ ਅੰਦੋਲਨ ਚੱਲ ਰਿਹਾ ਹੋਊਗਾ। ਐਰਕੀ ਕਾਰਪੋਰੇਟ ਦਾ ਏਜੰਡਾ ਨਹੀਂ ਹੋਊਗਾ ਦੇਸ਼ ਦੀਆਂ ਇਲੈਕਸ਼ਨਾਂ ਦੇ ਵਿੱਚ। ਐਰਕੀ ਜਾਤਾਂ ਦੇ ਨਾਂ ਤੇ ਲੜਾਉਣ ਵਾਲਾ, ਧਰਮਾਂ ਦੇ ਨਾਂ ਤੇ ਲੜਾਉਣ ਵਾਲਾ ਭਾਜਪਾ ਦਾ ਫਿਰਕੂ ਏਜੰਡਾ ਨਹੀਂ ਹੋਊਗਾ ਐਤਕੀਂ ਇਲੈਕਸ਼ਨਾਂ ਦੇ ਵਿੱਚ। ਐਰਕੀ ਜੇ ਕੋਈ ਏਜੰਡਾ ਹੋਊਗਾ ਇਲੈਕਸ਼ਨਾਂ ਦੇ ਵਿੱਚ, ਤੇ ਆਹ ਕਿਸਾਨਾਂ ਮਜ਼ਦੂਰਾਂ ਦਾ ਏਜੰਡਾ ਹੋਊਗਾ।
ਇੱਕ ਵਿਰੋਧੀ ਧਿਰ ਦਾ ਲੀਡਰ ਬੋਲ ਪਿਆ, ਕਦੀ ਉਹਨਾਂ ਕੋਲ ਵੀ ਸੱਤਾ ਹੁੰਦੀ ਸੀ ਵੀ ਅਸੀਂ MSP legal guarantee ਕਾਨੂੰਨ ਬਣਾਵਾਂਗੇ ਜਦੋਂ ਸਾਡੀ ਵਾਰੀ ਆਈ। ਇਹ ਤਾਂ ਚੱਲ ਸਾਰੇ ਕਹਿੰਦੇ ਹੁੰਦੇ ਆ। ਆਹ ਜਿਹੜੇ ਹੁਣ ਪੂਰੇ ਦੇਸ਼ ਵਿੱਚ ਰੈਲੀਆਂ ਕਰ ਰਹੇ ਨੇ, ਉਹ ਕਿਸਾਨਾਂ ਦੇ ਅੰਦੋਲਨ ਨੂੰ ਨਿਗੋਲਿਆਂ ਕਰ ਰਹੇ ਨੇ। ਇਹਨਾਂ ਦੇ ਗਲਾਂ ਦੇ ਵਿੱਚੋਂ ਵੀ ਕਿਸਾਨਾਂ ਮਜ਼ਦੂਰਾਂ ਦਾ ਏਜੰਡਾ ਆਊਗਾ, ਤੁਹਾਨੂੰ ਯਕੀਨ ਦਿਵਾਉਂਦੇ। ਆਹ ਮੋਰਚਾ ਸ਼ੰਭੂ ਖਨੌਰੀ ਤੇ ਇਹ ਸਰਕਾਰ ਦੀ ਗਲੇ ਦੀ ਹੱਡੀ ਬਣਿਆ ਹੋਇਆ ਵਾ। ਦੁਨੀਆ ਦੀ ਨਿਗਾਹ ਇਸ ਮੋਰਚੇ ਤੇ ਲੱਗੀ ਹੋਈ ਆ। ਮੋਦੀ ਸਰਕਾਰ ਕੀ ਕਹੂਗੀ ਵੀ ਸੜਕਾਂ ਅਸੀਂ ਜਾਮ ਕੀਤੀਆਂ? ਕੁਝ ਨਹੀਂ ਕਹਿ ਸਕਦੀ, ਸੜਕਾਂ ਸਰਕਾਰ ਨੇ ਜਾਮ ਕੀਤੀਆਂ। ਜਦੋਂ ਅਸੀਂ ਇਹ ਫੈਸਲਾ ਕਰ ਲਿਆ ਵੀ ਭਾਈ ਅਸੀਂ ਬੈਰੀਕੇਡ ਤੋੜ ਕੇ ਹੁਣ ਅੱਗੇ ਨਹੀਂ ਵਧਣਾ, ਇੱਥੇ ਬੈਠਾਂਗੇ। ਤੁਸੀਂ ਬੁਲਟ ਵਾਲੀਆਂ ਗੋਲੀਆਂ ਚਲਾਉਂਦੇ ਹੋ, ਤੁਸੀਂ ਬਰੂਦ ਦੀਆਂ ਗੋਲੀਆਂ ਚਲਾਉਂਦੇ ਜੇ, ਬਾਈ ਨਿਹੱਥਿਆਂ ਦਾ ਬਰੂਦ ਦੀਆਂ ਗੋਲੀਆਂ ਨਾਲ ਕੋਈ ਮੁਕਾਬਲਾ ਨਹੀਂ ਹੁੰਦਾ। ਔਰ ਜਦੋਂ ਅਸੀਂ ਐਲਾਨ ਕਰਤਾ, ਫਿਰ ਭਲਾ ਦਿੱਲੀ ਦੇ ਵਿੱਚ ਬੈਰੀਕੇਟਿੰਗ ਕਰਨ ਦਾ ਕੀ ਮਤਲਬ ਹੈ? ਅਸੀਂ ਤੇ 200 250 ਕਿਲੋਮੀਟਰ ਇੱਥੇ ਬੈਠੇ ਹਾਂ, ਦਿੱਲੀ ਦੇ ਲੋਕਾਂ ਨੂੰ ਕਿਉਂ ਤੰਗ ਕਰਦੇ ਜੇ? ਦਿੱਲੀ ਦੇ ਬੈਰੀਕੇਡ ਖੋਲ੍ਹ ਦਿਓ। ਆਹ ਬੈਰੀਕੇਡਾਂ ਦੇ ਪਿੱਛੇ ਵੀ ਮਾਤਾਓ ਭੈਣੋ 100-100 ਕਿਲੋਮੀਟਰ ਬੈਰੀਕੇਡ ਕੀਤੇ ਹੋਏ ਆ। ਅਸੀਂ ਕਹਿੰਦੇ ਇਹੀ ਰਹਿਣ ਦਿਓ, ਜਦੋਂ ਤੁਸੀਂ ਜਾਣ ਨਹੀਂ ਦੇਣਾ, ਮਗਰ ਵਾਲੇ ਤੇ ਭਾਈ ਖੋਲ੍ਹ ਦਿਓ ਫਿਰ। ਹਰਿਆਣੇ ਦੇ ਵਿੱਚ 75,000 ਅਰਧ ਸੈਨਿਕ ਫੋਰਸ ਲੱਗੀ ਹੋਈ ਆ। ਭਾਈ ਜਦੋਂ ਅਸੀਂ ਪੰਜਾਬ ਵਾਲਿਆਂ ਨੇ ਅੱਗੇ ਵਧਣਾ ਨਹੀਂ, ਫਿਰ ਉਹ ਫੋਰਸ ਤਾਂ ਬਾਹਰ ਕੱਢੋ। ਇਹ ਦੁਨੀਆ ਦੇਖ ਰਹੀ ਆ, ਮੋਦੀ ਦਾ ਚਿਹਰਾ ਨੰਗਾ ਹੋ ਰਿਹਾ। ਇਹ ਕਹਿੰਦੇ ਸੀ ਟਰੈਕਟਰ ਟਰਾਲੀਆਂ ਛੱਡ ਜਾਓ ਤੇ ਦਿੱਲੀ ਵਗ ਜਾਓ। ਅਸੀਂ ਕਿਹਾ ਵੀ ਅਸੀਂ ਤਾਂ ਟਰੈਕਟਰ ਟਰਾਲੀਆਂ ਤੇ ਜਾਵਾਂਗੇ, ਅਸੀਂ ਨਹੀਂ ਜਾਂਦੇ। ਅਸੀਂ ਦੂਜੇ ਸੂਬਿਆਂ ਦੇ ਕਿਸਾਨ ਦਿੱਲੀ ਨੂੰ ਤੋਰ ਦਿੱਤੇ, ਬਾਈ ਉਹ ਵੀ ਜਾਣ ਨਹੀਂ ਦਿੱਤੇ। ਇੱਕ ਦਿਨ ਪਹਿਲੋਂ ਹਰਿਆਣੇ 'ਚ ਛਾਪੇਮਾਰੀ ਕੀਤੀ ਗਈ, ਜਿਹੜੇ ਲੋਕ ਉੱਥੋਂ ਚੜ੍ਹੇ ਰੇਲ ਗੱਡੀਆਂ ਤੋਂ ਲਾਹ ਲਏ। ਤਾਮਿਲਨਾਡੂ ਦਾ ਜਥਾ ਰੇਲ ਗੱਡੀ 'ਚ ਨਹੀਂ ਚੜ੍ਹਨ ਦਿੱਤਾ, ਕੇਰਲਾ ਦਾ ਜਥਾ ਰੇਲ ਗੱਡੀ ਤੇ ਚੜ੍ਹ ਗਿਆ। ਇਹਦੋਂ ਗਾਹਾਂ ਹਰਿਆਣੇ ਦੇ ਜਥੇ ਦਿੱਲੀ ਵੱਲ ਜਾ ਰਹੇ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਯੂਪੀ ਵਾਲਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਆਹ ਗੱਲ ਤਾਂ ਸਾਫ਼ ਹੋ ਗਈ ਵੀ ਰੌਲਾ ਟਰੈਕਟਰ ਟਰਾਲੀ ਦਾ ਨਹੀਂ ਹੈਗਾ, ਰੌਲਾ ਹੈਗਾ ਵੀ ਦੇਸ਼ ਦੇ ਕਿਸਾਨ ਮਜ਼ਦੂਰ ਨੂੰ ਰਾਜਧਾਨੀ ਵਿੱਚ ਜਾਣ ਹੀ ਨਹੀਂ ਦੇਣਾ ਹੈਗਾ। ਅਸਲ ਆਹ ਸਾਫ਼ ਹੋ ਗਈ ਹੁਣ ਗੱਲ। ਭਾਈ ਇਹੋ ਜਿਹੀ ਸਰਕਾਰ ਚਾਹੀਦੀ ਆ ਕਿ ਨਹੀਂ ਚਾਹੀਦੀ, ਇਹ ਦੇਸ਼ ਦਾ 140 ਕਰੋੜ ਲੋਕ ਫੈਸਲਾ ਕਰਨਗੇ ਫਿਰ ਹੁਣ। ਠੀਕ ਆ ਜੀ, ਬੜੇ ਮੌਕੇ ਆਉਣੇ ਆ। ਹਾਕਮੋ, ਤੁਸੀਂ ਸਾਡੇ ਪਿੰਡਾਂ ਚ ਆਉਣਾ ਵਾ, ਆਹ ਲੋਕਾਂ ਨੇ ਇਹਨਾਂ ਗੱਲਾਂ ਦੇ ਜਵਾਬ ਲੈਣੇ ਆ, ਤੁਹਾਡੇ ਕੋਲ ਦਿੱਤੇ ਨਹੀਂ ਜਾਣੇ। ਅਸੀਂ ਕਹਿੰਦੇ ਜਾਖੜ ਸਾਹਿਬ, ਤੁਹਾਡੇ ਕੋਲ ਸਾਡੇ ਬੰਦਿਆਂ ਦੇ ਜਵਾਬ ਦਿੱਤੇ ਨਹੀਂ ਜਾਣੇ। ਹੋਸ਼ ਕਰ ਲਓ, ਹਾਲੇ ਵੀ ਟਾਈਮ ਆ, ਬਹਿ ਕੇ ਨਿਬੜ ਜੋ। ਨਹੀਂ ਤਾਂ ਭਾਈ, ਜਿੰਨੀ ਦੇਰ ਤੱਕ ਤੁਸੀਂ ਸਾਡਾ ਸਬਰ ਪਰਖੋਗੇ, ਓਨੀ ਦੇਰ ਤੱਕ ਅਸੀਂ ਤੁਹਾਨੂੰ ਆਪ ਦਾ ਸਬਰ ਵਿਖਾ ਲਾਂਗੇ। ਤੁਹਾਡੇ ਹਰ ਜ਼ਬਰ ਦਾ ਮੁਕਾਬਲਾ ਅਸੀਂ ਸਬਰ ਨਾਲ ਕਰਾਂਗੇ ਔਰ ਤੁਹਾਡਾ ਹਰ ਜ਼ਬਰ ਖਿੜੇ ਮੱਥੇ ਲਵਾਂਗੇ। ਤੁਸੀਂ ਦੇਖਿਓ, ਜਿੰਨੂੰ ਤੁਹਾਨੂੰ ਮਾਣ ਆ ਵੀ ਸੱਤਾ ਵਿੱਚ ਤੀਜੀ ਵਾਰ MOdi ਜੀ ਹੋਣਾ ਆ ਹੀ ਜਾਣਾ। ਠੀਕ ਆ ਬਾਈ, ਇਹੀ ਲੋਕ ਆ ਸੱਤਾ ਦਿੰਦੇ ਹੁੰਦੇ ਆ ਤੇ ਇਹੀ ਲੋਕ ਸੱਤਾ ਖੋਹ ਵੀ ਲੈਂਦੇ ਹੁੰਦੇ ਆ। ਲੋਕਾਂ ਤੋਂ ਵੱਡੀਆਂ ਕੋਈ ਸਰਕਾਰਾਂ ਨਹੀਂ ਹੁੰਦੀਆਂ। ਇਹ ਮੋਰਚਾ ਜਿੱਤਣਾ ਭੈਣੋ ਤੇ ਭਰਾਵੋ, ਸਾਡੀ ਦੇਸ਼ ਵਿੱਚ ਆਬਾਦੀ 64 ਕਰੋੜ ਆ ਕਿਸਾਨਾਂ ਦੀ, ਮਜ਼ਦੂਰ ਨਾਲ ਜੋੜ ਲਓ, 80% ਅਸੀਂ ਦੇਸ਼ ਦਾ ਹਿੱਸਾ ਵਾਂ। 1.75 ਕਰੋੜ ਆਬਾਦੀ ਸਾਡੀ ਪੰਜਾਬ 'ਚ ਆ। ਐਨੀ ਇਕੱਠੀ ਕਰ ਲਓ, ਇਹ ਦਿੱਲੀ ਛੱਡ ਕੇ ਭੱਜ ਜਾਣਗੇ, ਤੁਹਾਨੂੰ ਯਕੀਨ ਦਿਵਾਉਣੇ ਆ। ਤਾਕਤ ਇਕੱਠੀ ਕਰ ਲਓ, ਜ਼ਬਰ ਵੀ ਘਟ ਜੂਗਾ। ਤਾਕਤ ਨੂੰ ਇਕੱਠੀ ਕਰਨ ਦੀ ਲੋੜ ਆ, ਤਾਂ ਹੀ ਅੱਜ ਅੱਧੀ ਆਬਾਦੀ ਨੂੰ ਸੱਦਿਆ ਸੀ ਔਰ ਅੱਧੀ ਆਬਾਦੀ ਅਸੀਂ ਨਾਲ ਲਾ ਲਈ ਆ। ਸੋ ਪੱਕਾ ਯਕੀਨ ਆ ਮੈਨੂੰ ਵੀ ਜਿਵੇਂ ਸਾਡੇ ਗੁਰੂ ਸਾਹਿਬ ਦਾ ਕੌਲ ਸੀਗਾ ਵੀ ਸੰਗਤ 21 ਵਿਸਵੇ ਹੁੰਦੀ ਹੁੰਦੀ ਆ। ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਆ, ਸਰਕਾਰ ਵੱਡੀ ਨਹੀਂ ਹੁੰਦੀ। ਜਿਵੇਂ ਤੁਹਾਡੇ ਮੈਂ ਸਾਰੀ ਗੱਲ ਕੱਲ੍ਹ ਕੱਲੀ ਕੱਲੀ ਮਾਂ ਭੈਣ ਦੀ ਸੁਣੀ ਆ, ਜਿਵੇਂ ਤੁਹਾਡੇ ਦ੍ਰਿੜ ਇਰਾਦੇ ਆ, ਜਿਵੇਂ ਤੁਹਾਡੇ ਮਨਾਂ ਦੇ ਅੰਦਰ ਗੁੱਸਾ ਵਾ, ਵਲਵਲਾ ਵਾ, ਇਹ ਅੰਦੋਲਨ ਨੂੰ ਜਿੱਤ ਵਾਲੇ ਪਾਸੇ ਲੈ ਕੇ ਜਾਊਗਾ। ਆਪਣੇ ਪਰਿਵਾਰਾਂ 'ਚ ਜਾ ਕੇ ਕਮਿਟਮੈਂਟ ਕਰ ਲਓ, ਜਿਹੜੇ ਤੁਹਾਡੇ ਜੀ ਜਥੇਬੰਦੀਆਂ 'ਚ ਆ, ਉਹਨਾਂ ਨੂੰ ਖੁੱਲ੍ਹੀ ਛੁੱਟੀ ਦੇ ਦਿਓ ਵੀ ਜਾਓ ਭਾਈ ਮੋਰਚਾ ਲੜੋ, ਅਸੀਂ ਘਰਾਂ ਦਾ ਕੰਮ ਸਾਂਭ ਲੈਣਾ। ਔਰ ਜਦੋਂ ਜਦੋਂ ਜਥੇਬੰਦੀਆਂ ਦੇ ਸੱਦੇ ਆਉਂਦੇ ਆ, ਆਹ ਦੋਵਾਂ ਮੋਰਚਿਆਂ ਦੇ ਸੱਦੇ ਆਉਂਦੇ ਆ, ਉਦੋਂ ਉਦੋਂ ਫਿਰ ਸੰਘਰਸ਼ ਦਾ ਪਿੜ ਮੱਲਣਾ ਚਾਹੀਦਾ। ਜਿੰਨਾ ਵੀ ਰਾਹਾਂ ਤੋਂ ਸਾਡੀਆਂ ਮਾਤਾਵਾਂ ਭੈਣਾਂ ਅੱਜ ਚੱਲ ਕੇ ਆਈਆਂ, ਅਸੀਂ ਸਜਦਾ ਕਰਦੇ ਤੁਹਾਡੇ ਇਸ ਸੰਘਰਸ਼ ਦੇ ਅੱਗੇ। ਔਰ ਇਹ ਆਸ ਰੱਖਦੇ ਹਾਂ ਵੀ ਜਿਵੇਂ ਅਸੀਂ ਅੱਜ ਸੱਦਾ ਦਿੱਤਾ, ਅੱਜ ਦੁਨੀਆ ਦੀ ਪ੍ਰੈਸ, ਇਸ ਮੁਲਕ ਦੀ ਪ੍ਰੈਸ ਵੇਖ ਕੇ ਹੈਰਾਨ ਰਹਿ ਗਈ ਆ। ਉਹਨਾਂ ਨੂੰ ਆਸ ਨਹੀਂ ਸੀ ਹੈਗੀ ਵੀ ਇੰਨਾ ਜਨ ਸਮੂਹ ਮੁੜੂਗਾ। ਔਰ ਹਰ ਸੱਦੇ ਤੇ ਤੁਸੀਂ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਆਓਗੀਆਂ। ਇਸ ਆਸ ਨਾਲ ਮੇਰਾ ਫੇਰ ਦੋਵਾਂ ਮੋਰਚਿਆਂ ਵੱਲੋਂ, Kisan ਮਜ਼ਦੂਰ ਮੋਰਚਾ, SKM ਗੈਰ ਰਾਜਨੀਤਿਕ ਵੱਲੋਂ, ਸਾਰੀ ਲੀਡਰਸ਼ਿਪ ਵੱਲੋਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦਾ। ਸੈਕਟਰੀ ਸਾਹਿਬਾਨ ਦੀ ਗੱਲ ਸੁਣ ਕੇ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।